ਪਿਉ ਨੇ ਕੀਤਾ ਇਹੋ ਜਿਹਾ ਕਾਰਾ, ਪਿੰਡ ਕੰਬ ਗਿਆ ਸਾਰਾ। ਜਦੋਂ ਇਹ ਖਬਰ ਸੁਣ ਕੇ ਸਾਰੇ ਦੰਗ ਰਹਿ ਗਏ। ਖਬਰ ਹੈ ਕੁਰੂਕਸ਼ੇਤਰ ਤੋਂ, ਹਰਿਆਣਾ ਦੇ, ਜਿੱਥੇ ਇੱਕ ਬਾਪ ਜਦੋਂ ਬੱਚੀ ਨੂੰ ਸਕੂਲ ਤੋਂ ਲੈਣ ਜਾਂਦਾ ਏ ਤਾਂ ਵਾਪਸ ਆਂਦੇ ਹੋਏ ਉਸ ਨੂੰ ਨਹਿਰ ਵਿੱਚ ਸੁੱਟ ਕੇ, ਮਾਸੂਮ ਬੱਚੀ ਜੋ ਕਿ 7 ਸਾਲ ਦੀ ਦੱਸੀ ਜਾ ਰਹੀ ਹੈ, ਆ ਕੇ ਘਰ ਬਹਿ ਜਾਂਦਾ ਹੈ। ਬਾਅਦ ਚੋਂ ਜਦੋਂ ਮਾਤਾ ਵੱਲੋਂ ਪੁੱਛਿਆ ਜਾਂਦਾ ਹੈ ਕਿ ਬੱਚੀ ਕਿੱਥੇ ਆ, ਤੇ ਫਿਰ ਡਰਾਮੇਖੋਰੀ ਜਿੱਦਾਂ ਹੁੰਦੀ ਉੱਦਾਂ ਕਰਕੇ ਬਾਅਦ ਚੋਂ ਪ੍ਰਸ਼ਾਸਨ ਕੋਲ ਪਹੁੰਚਦੇ ਤੇ ਪਤਾ ਲੱਗਦਾ ਹੈ ਕਿ ਇਹ ਸਾਰੀ ਗੇਮ ਕੀਤੀ ਕਰਾਈ ਇਸ ਨਿਕੰਮੇ ਪਿਓ ਦੀ ਸੀ, ਜੋ ਪਤਾ ਨਹੀਂ ਹਾਲੇ ਮੀਡੀਆ ਸਾਹਮਣੇ ਨਹੀਂ ਹੈ, ਪਰ ਉਸ ਬੱਚੀ ਦੀ ਲਾਸ਼ ਲੱਭਣ ਲਈ NGO ਦੇ ਸਮੇਤ ਪ੍ਰਸ਼ਾਸਨ ਵੀ ਲੱਗਾ ਹੋਇਆ ਹੈ। ਮੈਨੂੰ ਦੇ ਇਜਾਜ਼ਤ, ਧੰਨਵਾਦ। ਕੈਮਰਾਮੈਨ ਲਵਦੀਪ ਨਾਲ ਅਮਨਦੀਪ ਸਿੰਘ।
मौके पर पहुंची हुई है और तकरीबन 10 बजे।